ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਲਖਵਿੰਦਰ ਸਿੰਘ Siraa। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਜਿਹੜਾ ਅਖਾੜਾ ਮਘ ਰਿਹਾ ਪੂਰੀ ਤਰ੍ਹਾਂ, ਤੇ ਵੈਸੇ ਤਾਂ ਪੰਜਾਬ ਦੇ ਵਿੱਚ ਚਾਰ ਚਾਰ ਜਿਹੜੀਆਂ ਪਾਰਟੀਆਂ ਮੈਦਾਨ ਦੇ ਵਿੱਚ ਹੈ, ਪਰ ਜਿਹੜਾ ਬਠਿੰਡੇ ਦੇ ਵਿੱਚ ਮੁਕਾਬਲਾ ਹੋਣਾ ਉਹ ਲਗਭਗ ਪੰਜ ਕੋਣਾ ਹੋਣਾ, ਕਿਉਂਕਿ ਬਠਿੰਡੇ ਦੇ ਵਿੱਚ ਬਾਈ Lakha Sidhana ਮੈਦਾਨ ਦੇ ਵਿੱਚ ਹੈ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ। ਹਾਂ ਹਾਂ, ਵਧੀਆ ਵਧੀਆ।
ਬਾਈ ਪਹਿਲਾਂ ਤਾਂ ਇਹ ਕਲੀਅਰ ਕਰ ਦਿਓ ਵੀ ਜਿਵੇਂ ਸਿਮਰਨਜੀਤ ਸਿੰਘ ਮਾਨ ਤੁਹਾਨੂੰ ਸਮਰਥਨ ਦੇ ਰਹੇ ਆ, ਤੁਸੀਂ ਉਹਨਾਂ ਵੱਲੋਂ ਹੀ ਚੋਣ ਲੜ ਰਹੇ ਹੋ ਜਾਂ ਆਜ਼ਾਦ ਲੜ ਰਹੇ ਹੋ, ਉਹ ਸਮਰਥਨ ਦੇ ਰਹੇ ਤੁਹਾਨੂੰ?
ਸਮਰਥਨ ਦੇ ਵਿੱਚ ਲੜ ਰਹੇ ਹਾਂ ਬਾਈ, ਚੋਣ ਇਕੱਠੇ ਹੀ ਲੜ ਰਹੇ ਹਾਂ। ਸਮਰਥਨ ਰੱਖ ਲਓ, ਇਕੱਠੇ ਹੋ ਕੇ ਲੜ ਲਓ, ਜੋ ਮਰਜ਼ੀ ਸਮਝ ਲਓ ਤੁਸੀਂ, ਇਕੱਠੇ ਹੀ ਲੜ ਰਹੇ ਹਾਂ।
ਜੀ ਜੀ।
ਅਸੀਂ ਜਿਹੜੀ ਵੀ ਉਹਨਾਂ ਨੂੰ ਲੋੜ ਹੋਊਗੀ ਸੰਗਰੂਰ 'ਚ ਉਹ ਕਰਾਂਗੇ ਉਹਨਾਂ ਦੀ ਹਮਾਇਤ, ਉਹ ਇੱਥੇ ਕਰਨਗੇ।
ਤੇ ਜਿਵੇਂ ਬਈ ਇਹ ਜਿਹੜੀ ਬਠਿੰਡਾ ਸੀਟ ਆ ਉਹ ਗੜ੍ਹ ਮੰਨੀ ਜਾਂਦੀ ਆ ਅਕਾਲੀ ਦਲ ਦਾ। ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਹੈਗੇ ਆ ਤਿੰਨ ਵਾਰੀਆਂ ਤੋਂ ਇੱਥੇ ਐਮਪੀ ਹੈਗੇ, ਕਹਿੰਦੇ ਆ ਕਿ ਬਠਿੰਡੇ ਦਾ ਵਿਕਾਸ ਉਹਨਾਂ ਤੋਂ ਇਲਾਵਾ ਹੋਰ ਕੋਈ ਕਰ ਨਹੀਂ ਸਕਦਾ, ਇਹ ਕਹਿੰਦੇ ਆ, ਲੋਕ ਵੀ ਤਰਕ ਦਿੰਦੇ ਆ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਆ ਵੀ ਲੋਕ ਐਤਕੀਂ ਬਦਲਣਗੇ ਫਿਰ?
ਵਿਕਾਸ ਕਿਹਨੂੰ ਕਹਿੰਦੇ ਆ? ਇਹ ਵਿਕਾਸ ਕਹਿੰਦੇ ਆ ਗਲੀਆਂ ਨਾਲੀਆਂ ਤਕਸੀਮ ਦਾ ਵਿਕਾਸ। ਅਸਲ ਪੰਜਾਬ ਦੀ ਗੱਲ ਕਿੱਥੇ ਹੋਣੀ ਚਾਹੀਦੀ ਹੈ? ਉਹ ਵੀ ਨਹੀਂ ਹੋਇਆ ਵੈਸੇ ਤਾਂ।
ਹੂੰ
ਗਲੀਆਂ ਨਾਲੀਆਂ ਵੀ ਦੇਖ ਲਓ, ਬੁਰਾ ਹਾਲ ਆ ਲੋਕਾਂ ਦਾ। ਇਹ ਬਠਿੰਡੇ ਦੇਖ ਲਓ, ਹਰ ਵਾਰੀ ਡੁੱਬਦਾ ਮੀਂਹ ਨਾਲ, ਪਾਣੀ ਨਾਲ।
ਹੂੰ ਹਾਂਜੀ।
ਸ਼ਹਿਰ ਦੀ ਜੇ ਆਪਾਂ ਗੱਲ ਕਰੀਏ, ਉਹ ਵੀ ਨਹੀਂ ਹੋ ਰਿਹਾ।
ਹੂੰ
ਪਰ ਅਸਲ ਜਿਹੜੇ ਮੁੱਦੇ ਨੇ, ਉਹ ਮੁੱਦਿਆਂ ਦੀ ਗੱਲ ਕਿਉਂ ਨਹੀਂ ਹੋ ਰਹੀ, ਮੈਂ ਤਾਂ ਇਹ ਪੁੱਛਣਾ ਚਾਹੁੰਦਾ।
ਹੂੰ
ਪਾਣੀ, ਰਾਜਧਾਨੀ, ਡੈਮਾਂ ਦੇ ਪ੍ਰਬੰਧ, ਤੁਹਾਡੇ ਹੱਕ ਪੰਜਾਬ ਦੇ, ਤੁਹਾਡੇ ਰੁਜ਼ਗਾਰ ਦੀ ਗੱਲ, ਉਹ ਗੱਲਾਂ ਕਿਉਂ ਨਹੀਂ ਹੋ ਰਹੀਆਂ ਯਾਰ?
ਹੂੰ
ਨਾ ਸਾਡੇ ਲੋਕ ਸੁਣਨ ਨੂੰ ਤਿਆਰ ਹੈ, ਲੀਡਰ ਕਰਨ ਨੂੰ ਤਿਆਰ ਨਹੀਂ। ਉਹ ਨਿੱਜੀ ਚ ਫਸਾ ਤੇ ਸਾਡੇ ਲੀਡਰਾਂ ਨੇ ਲੋਕ ਵੀ ਨਿੱਜੀ ਕੋਈ ਕੰਮ ਦੇਖ ਲਓ ਹੈਗਾ ਤਾਂ।
ਹੂੰ
ਜੇ ਆਪਾਂ ਸਮੁੱਚੇ ਪੰਜਾਬ ਪੱਧਰ ਤੇ ਆਪਾਂ ਦੇਖਾਂਗੇ, ਉਹ ਭੁੱਲ ਜਾਂਦੇ ਲੋਕ।
ਜਿਵੇਂ ਵੀ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤੇ ਅੱਜ ਜੇ ਆਪਾਂ ਗੱਲ ਕਰੀਏ, 2-3 ਦਿਨ ਪਹਿਲਾਂ ਦੀ ਖਬਰ ਹੈ, ਬੁਰਜ ਮਹਿਮਾ ਪਿੰਡ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਦੇ ਬੇਟੇ ਨੂੰ ਉੱਥੇ ਪ੍ਰਚਾਰ ਨਹੀਂ ਕਰਨ ਦਿੱਤਾ ਗਿਆ, ਭਜਾ ਦਿੱਤਾ ਗਿਆ। ਕੀ ਲੱਗਦਾ ਤੁਹਾਨੂੰ ਵੀ ਮੋਹ ਭੰਗ ਹੋ ਗਿਆ ਲੋਕਾਂ ਦਾ ਉਹਨਾਂ ਤੋਂ ਵੀ?
ਨਹੀਂ, ਲੋਕ ਯਾਰ, ਲੋਕਾਂ ਦੇ ਸਵਾਲ ਨੇ ਬਈ, ਅੱਕੇ ਪਏ ਲੋਕ। ਆਹ ਪਿੰਡਾਂ 'ਚ ਇੱਥੇ ਬਾਜਕ, ਬੰਬੀਹਾ, ਆਨੰਦਗੜ੍ਹ, ਕਰਮਗੜ੍ਹ, ਛਤਰਾਂ, ਬਿਰਕ, ਇਹਨਾਂ ਪਿੰਡਾਂ 'ਚ ਗੜਿਆਂ ਨਾਲ ਫਸਲ ਮਰ ਗਈ, ਕੋਈ ਬਾਤ ਹੀ ਨਹੀਂ ਪੁੱਛੀ ਗਏ ਨੇ ਆ ਕੇ ਯਾਰ। ਭਗਵੰਤ ਕਹਿੰਦਾ ਸੀਗਾ ਮੁਆਵਜ਼ੇ ਪਹਿਲਾਂ ਦੇ, ਗਰਦੌਰੀਆਂ ਬਾਅਦ 'ਚ, ਕਿੱਥੇ ਨੇ ਉਹ ਗੱਲਾਂ?
ਹੂੰ
ਲੋਕਾਂ ਨਾਲ ਖੜੇ ਨਹੀਂ ਆ ਕੇ, ਕਹਿੰਦੇ 2 ਸਾਲ ਹੋ ਗਏ, ਕੋਈ ਬੰਦੇ ਨੇ ਆ ਕੇ ਖੜਾ ਇਹਨਾਂ ਦਾ? ਮੈਂ ਕਹਿੰਦਾ ਕੱਲਾ ਛੱਡੋ ਆਮ ਆਦਮੀ ਵਾਲੇ ਤਿੰਨੇ ਹੀ ਆ ਜਾਣ ਸੱਥ 'ਚ, ਸੱਥ ਦੇ ਵਿੱਚ ਤਿੰਨੇ ਖੜ ਕੇ ਪ੍ਰਚਾਰ ਕਰ ਦੇਣ, ਜੇ ਲੋਕ ਨਾ ਡਲੇ ਮਾਰ ਕੇ ਭਜਾਉਣ ਤਾਂ।
ਹੂੰ ਹੂੰ
ਲੋਕ ਅੱਕੇ ਪਏ ਨੇ, ਮੋਹ ਭੰਗ ਹੋ ਗਿਆ ਪਾਰਟੀਆਂ ਤੋਂ ਬਈ।
ਹੂੰ ਜੀ। ਇੱਕ ਬਈ ਆਪਾਂ ਤੁਹਾਡੀ ਵੀਡੀਓ ਪਾਈ ਸੀਗੀ ਇਸ ਤੋਂ ਪਹਿਲਾਂ 10 ਕੁ ਦਿਨ ਪਹਿਲਾਂ, ਜਿਹਦੇ ਵਿੱਚ ਤੁਸੀਂ ਕਹਿ ਰਹੇ ਸੀਗੇ ਬਈ ਇਹ ਭਜਾਓ ਪੰਜਾਬ ਬਚਾਓ। ਤਾਂ ਉਸ ਵੀਡੀਓ ਤੋਂ ਬਾਅਦ ਮੈਨੂੰ ਕਈ ਕਮੈਂਟ ਵੀ ਆਏ, ਫੋਨ ਵੀ ਆਏ, ਮੈਨੂੰ ਪਟਨਾ ਸਾਹਿਬ ਤੋਂ ਫੋਨ ਆਇਆ, ਉਹ ਕਹਿੰਦੇ ਯਾਰ ਤੁਸੀਂ ਇਹ ਗੱਲ ਕਹਿ ਰਹੇ ਹੋ, ਪਰ ਜਿਹੜੇ ਪੰਜਾਬੀ ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਦਿੱਲੀ ਦੇ ਵਿੱਚ ਜਾਂ ਕਹਿ ਲਓ ਮਹਾਰਾਸ਼ਟਰ, ਕੈਨੇਡਾ, ਅਮਰੀਕਾ ਰਹਿੰਦੇ, ਇਸ ਤਰ੍ਹਾਂ ਜੇ ਉਹਨਾਂ ਨੇ ਕੈਂਪੇਨ ਚਲਾਤੀ ਕਿ ਪੰਜਾਬੀ ਭਜਾਓ, ਯੂਪੀ ਬਚਾਓ, ਬਿਹਾਰ ਬਚਾਓ, ਤਾਂ ਕੀ ਹੋਊਗਾ?
ਨੰਬਰ 1 ਗੱਲ ਸੁਣ ਲਓ ਧਿਆਨ ਨਾਲ, ਕੀ ਸਾਡਾ ਪੰਜਾਬੀ ਬੰਦਾ ਯੂਪੀ, ਬਿਹਾਰ, ਬੰਗਾਲ ਦੇ ਵਿੱਚ ਜਾ ਕੇ ਇਹ ਗੱਲ ਕਹਿੰਦਾ ਕਿ ਅਸੀਂ ਤੁਹਾਨੂੰ ਬਰਾਬਰ ਰੇਹੜੀ ਨਹੀਂ ਲੱਗਣ ਦੇਣੀ ਤੁਹਾਡੀ?
ਨਹੀਂ।
ਪਰ ਸਾਡੇ ਤਾਂ ਕਹਿ ਰਹੇ ਨੇ ਬਠਿੰਡੇ 'ਚ, ਲੁਧਿਆਣਾ ਛੱਡੋ, ਲੁਧਿਆਣਾ ਦਾ ਭੁੱਲ ਜਾਓ, ਲੁਧਿਆਣਾ ਮੋਹਾਲੀ ਦਾ ਭੁੱਲ ਜਾਓ ਵੀ ਤੁਸੀਂ ਬਰਾਬਰ ਰੇਹੜੀ ਲਾ ਦੋਗੇ ਭਈਆਂ ਦੇ, ਇੱਥੇ ਹੀ ਲਾਉਣ ਦਿੰਦੇ।
ਹੂੰ
ਬਠਿੰਡੇ ਦੇ ਵਿੱਚ ਮੇਰੇ ਆਪ ਦੀ ਗੱਲ ਆ, ਸਿਵੀਆਂ ਪਿੰਡ ਜਾ ਕੇ ਪੁੱਛ ਲਓ, ਸਿਵੀਆਂ ਤੇ ਗਿੱਲਪੱਤੀ ਪਿੰਡ, ਉਹ ਮੁੰਡਿਆਂ ਨੇ ਦੱਸਿਆ, ਕਹਿੰਦੇ ਵੀ ਅਸੀਂ ਰੇਹੜੀ ਲਾਉਂਦੇ ਆ ਇੱਥੇ ਨਹਿਰ ਦੇ ਉੱਤੇ ਤੇ ਭਈਏ ਬਰਾਬਰ ਰੇਹੜੀ ਨਹੀਂ ਲੱਗਣ ਦਿੰਦੇ। ਸਾਡੇ ਇੱਥੇ 4-4 5-5 ਸਾਲ ਦੀਆਂ ਬੱਚਿਆਂ ਦੇ ਬਲਾਤਕਾਰ ਹੁੰਦੇ ਆ, ਸਾਡੇ ਬੰਦੇ ਕਰਦੇ ਆ ਪੰਜਾਬੀ ਕਿਤੇ ਜਾ ਕੇ?
ਨਹੀਂ।
ਸਾਡੇ ਇੱਥੋਂ 45 45 50 50 ਲੱਖ ਰੁਪਇਆ ਲਾ ਕੇ ਕੈਨੇਡਾ ਅਮਰੀਕਾ ਜਾਂਦੇ ਆ।
ਹੂੰ
ਸਾਡੇ ਐਂ ਤਾਂ ਨਹੀਂ ਵੀ ਉਹਨਾਂ ਦਾ ਰੁਜ਼ਗਾਰ ਹੀ ਖੋਹ ਲੈਂਦੇ ਆ,
ਨਹੀਂ।
ਉਹ ਪਹਿਲ ਆਪਣਿਆਂ ਨੂੰ ਦਿੰਦੇ ਆ।
ਹੂੰ
ਸਾਡੇ ਤਾਂ ਇੱਥੋਂ ਦਾ ਮਜ਼ਦੂਰ ਆ, ਗਰੀਬ ਆ, ਤਾਂ ਮਾਰਤਾ ਯਾਰ, ਸਾਰਾ ਰੁਜ਼ਗਾਰ ਇਹਨਾਂ ਨੇ ਆ ਕੇ ਖੋਹ ਲਿਆ।
ਹੂੰ
ਸਾਡੇ ਬੰਦੇ ਜਾਣਗੇ ਕਿੱਥੇ?
ਲੋਕ ਕਈ ਕਮੈਂਟ ਵਿੱਚ ਇਹ ਆ ਜਾਂਦੇ ਨੇ ਵੀ ਆਪਣੇ ਲੋਕ ਕੰਮ ਕਰਕੇ ਨਹੀਂ ਰਾਜੀ ਜਾਂ ਨੌਜਵਾਨੀ ਸਾਰੀ ਬਾਹਰ ਜਾਈ ਜਾਂਦੀ, ਇੱਥੇ ਲੋਕ ਨਹੀਂ ਹੈਗੇ ਤਾਂ ਭਈਆਂ ਨੂੰ ਕੰਮ ਮਿਲਦਾ।
ਨਾ, ਗਲਤ ਗੱਲ ਆ। ਐਵੇਂ ਤੁਸੀਂ ਐਂ ਕਰੋ, ਜਿਹੜਾ ਕਹਿੰਦਾ ਕੰਮ ਨੇ ਇੱਥੇ, ਦਰਅਸਲ ਕੀ ਆ, ਸਾਡੇ ਲੋਕਾਂ ਦੀ ਮਾਨਸਿਕਤਾ ਕੀ ਬਣ ਗਈ ਵੀ ਭਈਏ ਨੂੰ 4 ਰੁਪਈਏ ਘੱਟ ਦੇਣੇ ਪੈਣਗੇ, ਆਪਣੇ ਬੰਦੇ ਨੂੰ ਆਪਾਂ ਬੰਦਾ ਬਰਾਬਰ ਮੰਗਦਾ ਵੀ ਇੰਨੇ ਦਿਓ ਬਾਈ।
ਹੂੰ ਹੂੰ
ਹੁਣ ਉਹ ਗੱਲ ਨੂੰ ਲੈ ਕੇ ਜਿਹੜੇ ਕੰਡੇ ਤੁਸੀਂ ਬੀਜੀ ਜਾਂਦੇ ਹੋ, ਇਹ ਦੁੱਖ ਦੇਣਗੇ।
ਹੂੰ ਹੂੰ
ਯਾਦ ਰੱਖਿਓ, ਜਿਹੜੇ ਸਮਾਂ ਤੁਹਾਨੂੰ ਹੁਣ ਜਿੰਨੇ ਪਿੰਡਾਂ 'ਚ ਮੈਂ ਗਿਆ, 20, 50, 100, 200, 400 ਵੋਟ ਹਰ ਇੱਕ ਪਿੰਡ 'ਚ ਬਣ ਗਈ।
ਹੂੰ
ਹੁਣ ਜਿਹਦੀ ਗਾਂਹ ਇਹ ਗਿਣਤੀ ਵਧਣੀ ਹੈ, ਸੁਣਵਾਈ ਵੀ ਉਹਦੀ ਹੋਣੀ ਹੈ।
ਹੂੰ
ਲੋਕਤੰਤਰ ਦੇ ਵਿੱਚ ਵੋਟਾਂ ਵਾਲੇ ਦੀ ਸੁਣਵਾਈ ਹੈ ਨਾ, ਜਿਹਦੀਆਂ ਵੱਧ ਗਈਆਂ।
ਹੂੰ
ਹੁਣ ਭੋਜਪੁਰੀ ਗਾਣੇ ਦੇ ਉੱਤੇ ਮਤਲਬ ਕਿ ਲੁਧਿਆਣੇ ਦੇ ਵਿੱਚ ਜਿਹੜਾ ਐਮਪੀ ਖੜਾ ਹੁੰਦਾ, ਭੋਜਪੁਰੀ ਗਾਇਕ ਮੰਗਾ ਕੇ ਲਾਉਂਦਾ ਭਈਆਂ ਨੂੰ ਖੁਸ਼ ਕਰਨ ਦੇ ਲਈ। ਕਿਉਂ?
ਹੂੰ ਵੋਟ ਲੈਣ ਲਈ, ਵੋਟ ਲੈਣ ਲਈ।
ਵੋਟ ਲੈਣੀ ਹੈ। ਹੁਣ ਇਹ ਜਿਹੜੀ ਇੱਕ ਭੂਗੋਲਿਕ ਸਥਿਤੀ ਹੈ ਪੰਜਾਬ ਦੀ, ਉਹ ਬਦਲੀ ਜਾ ਰਹੀ ਹੈ। ਡੈਮੋਗ੍ਰਾਫੀ ਪੰਜਾਬ ਦੀ ਕਿਵੇਂ ਬਦਲ ਰਹੀ ਹੈ ਤੁਸੀਂ ਦੇਖੋ।
ਹੂੰ
ਸਾਡੇ ਜਵਾਕ ਅਲੱਗ ਅਲੱਗ ਜੰਮਣ ਲੱਗ ਗਏ, ਅਸੀਂ ਬਾਹਰ ਨੂੰ ਚੱਕਤਾ ਕੈਨੇਡਾ ਅਮਰੀਕਾ ਨੂੰ, ਜਾਂ ਚਿੱਟੇ ਨਾਲ ਮਰ ਰਿਹਾ।
ਹੂੰ ਹੂੰ
ਹੁਣ ਉਹ ਇੱਥੇ ਆਉਂਦੇ ਨੇ ਇੱਥੇ। ਹੁਣ ਮੈਂ ਅਕਲੀਏ ਦੀ ਗੱਲ ਸੁਣਾਉਣਾ, ਅਕਲੀਆ ਕਲਾਂ ਪਿੰਡ ਆ ਗੋਨਿਆਣੇ ਦੇ ਕੋਲੇ।
ਹਾਂਜੀ।
ਅਮਰੀਕਾ ਤੋਂ ਮੁੰਡਾ ਆਇਆ, ਕਹਿੰਦਾ ਮੇਰੀ ਵੋਟ ਕੱਟਤੀ। ਮੈਂ ਕਿਹਾ ਮੇਰੀ ਵੋਟ ਕਿਉਂ ਕੱਟੀ?
ਹੂੰ
ਕਹਿੰਦਾ ਤੂੰ ਬਾਹਰ ਰਹਿੰਦਾ। ਉਹ ਕਹਿੰਦਾ ਮੈਂ ਚਾਹੇ ਬਾਹਰ ਰਹਿੰਦਾ, ਰਾਸ਼ਨ ਕਾਰਡ ਮੇਰਾ ਇੱਥੇ ਆ, ਮੇਰੀ ਜ਼ਮੀਨ ਇੱਥੇ ਆ, ਘਰ ਮੇਰਾ ਇੱਥੇ ਆ।
ਹੂੰ
ਕਹਿੰਦੇ ਤੇਰੀ ਵੋਟ ਨਹੀਂ ਬਣਦੀ, ਤੂੰ ਬਾਹਰ ਰਹਿੰਦਾ। ਸਾਡੇ ਪੰਜਾਬੀ ਦੀ ਪੰਜਾਬ 'ਚ ਵੋਟ ਨਹੀਂ ਬਣਦੀ, ਬਾਹਰਲੇ ਬੰਦਿਆਂ ਦੀਆਂ ਇੱਥੇ ਵੋਟਾਂ ਬਣ ਰਹੀਆਂ ਨੇ।
ਹੂੰ
5 ਦਿਨਾਂ 'ਚ voter card, Aadhaar card, ration card ਤੁਹਾਡੇ ਘਰੇ ਆ ਜਾਂਦਾ ਉਹਨਾਂ ਦੇ ਬਣ ਕੇ।
ਹੂੰ
ਅੱਛਾ ਹੋਰ ਦੇਖੋ, ਇਹਦਾ ਨਾਂ ਹੁੰਦਾ ਸ਼ਾਮ ਲਾਲ, ਰਾਮ ਲਾਲ, ਰਾਜੂ, ਘਰ ਵਾਲੀ ਦਾ ਨਾਂ ਹੁੰਦਾ ਸ਼ੀਮਾ ਦੇਵੀ,
ਹੂੰ ਹੂੰ
ਬਿਮਲਾ ਦੇਵੀ, ਜਵਾਕਾਂ ਦੇ ਨਾਂ ਸੁਰਜੀਤ ਸਿੰਘ, ਮਲਕੀਤ ਸਿੰਘ, ਰਣਜੀਤ ਕੌਰ, ਪਰਮਜੀਤ ਕੌਰ।
ਹੂੰ ਪੰਜਾਬੀ ਵਾਲੇ ਨਾਮ ਆ ਜਾਂਦੇ। ਹੂੰ
ਯਾਨੀ ਯਾਰ ਅਸੀਂ ਅਸਲ ਸਾਡੇ ਇਹ ਅਸਲ ਬੜੀ ਬੜੀ ਟੇਢੇ ਤਰੀਕੇ ਨਾਲ ਸਾਨੂੰ ਮਾਰਨ ਦੀਆਂ ਕੋਸ਼ਿਸ਼ਾਂ ਨੇ। ਹੁਣ ਤੁਹਾਡੇ IVF ਸੈਂਟਰਾਂ ਦੇ ਵਿੱਚ ਤੁਹਾਡਾ DNA ਬਦਲੀ ਜਾਂਦੇ ਆ। ਇਹ ਗੱਲ ਮੈਂ ਪਹਿਲਾਂ ਵੀ ਵੱਡੇ ਪੱਧਰ ਤੇ ਚੱਕੀ ਸੀਗੀ ਵੀ ਮਲੋਟੋਂ ਆ ਮੁੰਡਾ ਬੈਂਕ 'ਚ ਲੱਗਿਆ ਲੁਧਿਆਣੇ, ਉਹ ਕਹਿੰਦਾ ਬਾਈ ਮੈਨੂੰ ਇੱਕ ਦਿਨ ਹੱਸਦੇ ਹੱਸਦੇ ਭਈਏ ਨੇ ਇਹ ਗੱਲ ਕਹੀ, ਉੱਥੇ 10-15 ਸਾਲ ਦਾ ਕੰਮ ਕਰਦਾ ਸਾਡੇ ਨਾਲ, ਬੈਂਕ 'ਚ ਲੱਗਿਆ ਉਹ।
ਹੂੰ
ਕਹਿੰਦਾ ਤੁਹਾਡੇ ਘਰਾਂ ਸਾਡੇ ਨਿਆਣੇ ਖੇਡਣਗੇ।
ਬਹੁਤ ਵੱਡੀ ਗੱਲ ਆ।
ਇਹ ਅਸਲ ਸਾਜ਼ਿਸ਼ਾਂ ਨੇ ਸਾਡੇ।
ਹੂੰ
ਤੁਸੀਂ ਦੇਖੋ, ਅੱਛਾ ਮੇਰੀ ਗੱਲ ਸੁਣੋ, ਪੰਜਾਬ ਦੇ ਅੰਦਰ ਜਿੰਨੇ ਸਾਡੇ ਯੂਨੀਵਰਸਿਟੀਆਂ ਦੇ ਵੀਸੀ ਲੱਗਣ ਲੱਗ ਗਏ, ਕਾਲਜਾਂ ਦੇ ਅੰਦਰ ਪ੍ਰਿੰਸੀਪਲ ਲੱਗਣ ਲੱਗ ਗਏ, ਹੋਰ ਸਕੂਲਾਂ ਦੇ ਵਿੱਚ ਸਾਡੇ ਹਨਾ, ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਅਧਿਕਾਰੀ ਆ ਗਏ, ਉਹ ਸਾਰੇ ਉਹਨਾਂ ਨੇ ਆਪਣੇ ਬੰਦੇ ਫਿੱਟ ਕਰਤੇ,
ਹੂੰ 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 ਹੂੰ
ਸਾਨੂੰ ਉੱਧਰੋਂ ਵੀ ਕੱਢੀ ਜਾਂਦੇ ਨੇ।
ਜੀ।
ਅੱਛਾ ਹੁਣ ਕਾਰਖਾਨੇ ਦੀ ਗੱਲ ਕਰਦੇ ਆ ਯਾਰ, ਪੰਜਾਬ ਦੇ ਅੰਦਰ ਮੰਨ ਲਓ ਜਿਹੜਾ ਵੀ ਕਾਰਖਾਨਾ ਲੱਗਦਾ, ਉਹ ਇੱਕ ਸਮਝੌਤਾ ਲਿਖਿਆ ਜਾਂਦਾ ਵੀ ਇਸ ਇਲਾਕੇ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਨੌਕਰੀ ਮਿਲੂ।
ਹੂੰ
ਸਾਡੇ ਤਾਂ 5% ਵੀ ਨਹੀਂ। ਰਾਮਾ ਰਿਫਾਈਨਰੀ ਵਗ ਜਾਓ, ਸਾਰਾ ਯੂਪੀ ਹਿਮਾਚਲ ਫਿਰਦਾ।
ਹੂੰ ਬਾਹਰਲੇ ਬਾਹਰਲੇ ਸਾਰੇ ਬੰਦੇ ਬਾਹਰਲੇ ਆ।
ਤੇ ਫਿਰ ਰੌਲਾ ਕਾਹਦਾ ਪੈ ਗਿਆ ਬਈ? ਕੀ ਤੁਸੀਂ ਸਾਡੇ ਬੰਦੇ ਜਿਹੜੇ ਕਹਿੰਦੇ ਆ, ਸਾਡੇ ਬੰਦੇ ਬਾਹਰਲੇ ਬੰਦਿਆਂ ਦੀਆਂ ਜਾ ਕੇ ਨੌਕਰੀਆਂ ਤਾਂ ਨਹੀਂ ਖਾਂਦੇ, ਰੁਜ਼ਗਾਰ ਤਾਂ ਨਹੀਂ ਖੋਹਦੇ, ਹੱਕ ਤਾਂ ਨਹੀਂ ਮਾਰਦੇ?
ਹੂੰ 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 ਹੂੰ
ਉਹਦਾ ਜਿਹੜਾ ਦੇਖੋ, ਜਿਹੜਾ ਵੀ ਦੇਸ਼ ਆ, ਜਿਹੜਾ ਵੀ ਸੂਬਾ, ਉਹ ਪਹਿਲ ਆਪਣੇ ਲੋਕਾਂ ਨੂੰ ਦਿੰਦਾ।
ਹੂੰ
ਸਾਡੇ ਨਹੀਂ ਆ ਇਹ, ਸਾਡੇ ਉਹਨਾਂ ਨੂੰ ਕਾਬਜ਼ ਕਰਾ ਰਹੇ, ਪਰ ਸਾਡੇ ਹਾਲਾਤ ਹੀ ਉਲਟ ਨੇ ਬਾਈ।
ਹੂੰ
ਦੋ ਬੰਦੇ ਸਾਡੇ ਉਹਨਾਂ ਦੇ ਉਲਟਾ, 10 ਉਹਨਾਂ ਦੇ ਹੱਕ 'ਚ ਆ।
ਬਿਲਕੁਲ ਬਈ।
ਸਾਡੀ ਮਾਨਸਿਕਤਾ ਕਿਹੋ ਜਿਹੀ ਆ, ਅਸੀਂ ਆਪਣੇ ਬੰਦਿਆਂ ਦੀਆਂ ਹੀ ਲੱਤਾਂ ਖਿੱਚਣੀਆਂ ਹੁੰਦੀਆਂ ਨੇ।
ਹੂੰ ਹੂੰ ਬਿਲਕੁਲ।
ਸੋ ਇਸ ਲਈ ਇਹ ਜਿਹੜੇ ਹਾਲਾਤ ਨੇ, ਅਸੀਂ ਤਾਂ ਰੌਲਾ ਪਾ ਰਹੇ ਹਾਂ ਵੀ ਭਾਈ ਹੁਣ ਤੁਸੀਂ ਐਂ ਲੈ ਲਓ, ਆ ਸਾਹਮਣੇ ਆਪਾਂ ਬਠਿੰਡੇ ਖੜੇ ਆ, ਆਓ ਉਥੋਂ ਚੱਲ ਪਓ, ਇੱਥੇ ਆ, ਇੱਧਰ ਨੂੰ ਤੁਰ ਪਓ, ਜਿੰਨੀਆਂ ਮਰਜ਼ੀ ਰੇਹੜੀਆਂ ਸਭ ਇਹਨਾਂ ਦੀਆਂ।
ਹੂੰ ਹੂੰ ਬਿਲਕੁਲ ਬਈ।
ਤੁਸੀਂ ਐਂ ਕਰ ਲਓ, ਤੁਸੀਂ ਇਹਨਾਂ ਨੂੰ ਇੱਥੇ ਹੁਣ ਪੁੱਛ ਲਓ ਜਾ ਕੇ, ਤੁਸੀਂ ਵੈਸੇ ਇੱਕ ਤਜਰਬਾ ਕਰਕੇ ਦੇਖ ਲਿਓ, ਉਹੀ ਕੱਲ੍ਹ ਨੂੰ ਰੇਹੜੀ ਜੀ ਬਰਾਬਰ ਖੜਾ ਦਿਓ ਲਿਆ ਕੇ, ਉਹਦੀ ਘੁਰ ਘੁਰ ਕਰਨਗੇ।
ਹੂੰ ਹੂੰ
ਤਾਂ ਇਹ ਜਿਹੜਾ ਮਾਹੌਲ ਹੈ ਬਾਹਰ ਤਾਂ ਨਹੀਂ ਹੈ ਨਾ।
ਹੂੰ
ਸਾਡੇ ਬੰਦੇ ਆ, ਸਾਡੇ ਬੰਦਿਆਂ ਦੇ ਵਿੱਚ ਹਯਾ ਤੇ ਦਇਆ ਹੈਗੀ ਆ।
ਹੈਗੀ।
ਸਾਡੇ ਬੰਦੇ ਧੱਕਾ ਨਹੀਂ ਕਰਦੇ, ਜ਼ੁਲਮ ਨਹੀਂ ਕਰਦੇ, ਜ਼ੁਲਮ ਬਰਦਾਸ਼ਤ ਵੀ ਨਹੀਂ ਕਰਦੇ।
ਹੂੰ ਬਿਲਕੁਲ ਬਈ।
ਉਹ ਸਾਡੇ ਗੁਰੂਆਂ ਦੇ ਸਾਡੇ ਸਿਧਾਂਤ ਨੇ ਜਿਹੜੇ, ਸਾਡੀ ਵਿਚਾਰਧਾਰਾ ਜਿਹੜੀ ਉਹ ਮਨੁੱਖਤਾ ਦੀ ਭਲਾਈ ਲਈ। ਅਸੀਂ ਵੀ ਨਹੀਂ ਇਹਨਾਂ ਦੇ ਖਿਲਾਫ ਕੋਈ, ਠੀਕ ਆ, ਕੰਮ ਕਰਨ ਆਉਣ ਜੀ ਸਦਕੇ ਆਉਣ, ਵਾਪਸ ਜਾਣ।
ਜੀ ਬਈ। ਹੂੰ
ਇਹ ਥੋੜੀ ਪੱਕੇ ਤੌਰ ਤੇ ਤੁਸੀਂ ਇੱਥੇ ਯਾਰ। ਅੱਛਾ ਹੋਰ ਦੇਖੋ, ਪਿੰਡਾਂ ਦੇ ਮੈਂਬਰ ਸਰਪੰਚ ਆਪਦੇ ਪਤੇ ਤੇ ਐਡਰੈਸ ਦੇ ਉੱਤੇ ਉਹਨਾਂ ਦੀਆਂ ਵੋਟਾਂ ਬਣਾਉਣ ਲੱਗ ਗਏ।
ਹੂੰ
ਕਿੰਨੀਆਂ ਘਟਨਾਵਾਂ ਸੁਣਾਈਆਂ ਨੇ ਮੈਂ ਤਾਂ ਵੀ ਯਾਰ, ਲਾੜ ਮਹਿਮੇ ਦੀ ਘਟਨਾ, ਇੱਕ ਭਈਏ ਨੇ ਇੰਨੀ ਗੱਲ ਕਹਿਣ ਤੇ ਪਰਿਵਾਰ ਵੱਢ ਕੇ ਮਾਰਤਾ ਵੀ ਤੂੰ ਨਿੱਕਰ ਪਾਈ ਫਿਰਦਾ ਭਾਈ, ਪਜਾਮਾ ਪਾ, ਘਰੇ ਮੁਟਿਆਰਾਂ ਕੁੜੀਆਂ ਨੇ।
ਬਿਲਕੁਲ। ਹੂੰ
ਸਾਡੇ ਬੰਦੇ ਕੀ ਐ ਬਾਹਰ ਜਾ ਕੇ ਬੰਦੇ ਵੱਢ ਦਿੰਦੇ ਨੇ ਯਾਰ?
ਨਹੀਂ ਬਈ।
ਪਰ ਹਰ ਗੱਲ ਨੂੰ ਉਲਟੀ ਲੈਣਾ ਹੁੰਦਾ, ਉਲਟੀ ਲੈਣਾ ਹੁੰਦਾ। ਬੋਲੀ ਆਹ ਹੁਣ ਨਵੀਂ ਐਜੂਕੇਸ਼ਨ ਪਾਲਿਸੀ ਆਈ ਆ,
ਹੂੰ
ਉਹਦੇ ਤਹਿਤ ਤੁਹਾਡੀ ਇਹਨਾਂ ਨੇ ਬੋਲੀ ਮਾਰ ਦੇਣੀ ਆ, ਤੁਹਾਡਾ ਇਤਿਹਾਸ ਵੀ ਉਹ ਮਾਰੀ ਜਾਂਦੇ ਨੇ।
ਹੂੰ
ਇਹ ਸਾਰੀਆਂ ਗੱਲਾਂ ਮੈਂ ਪਿੰਡਾਂ 'ਚ ਜਾ ਕੇ ਕਰਦਾ, ਜ਼ਮੀਨਾਂ ਦੀ ਗੱਲ ਕਰਦਾ ਵੀ ਯਾਰ ਤੁਸੀਂ ਜ਼ਮੀਨ ਨਾ ਵੇਚੋ।
ਹੂੰ
ਮੈਂ ਇਹ ਗੱਲਾਂ ਹਰ ਪਿੰਡ 'ਚ ਕਰਦਾ ਪ੍ਰਚਾਰ ਵੀ ਜ਼ਮੀਨ ਵੇਚ ਕੇ ਨਾ ਭੱਜੋ, ਤੁਹਾਡੀ ਜ਼ਮੀਨ ਦੀ ਕੋਈ ਕੀਮਤ ਨਹੀਂ ਦੁਨੀਆ ਤੇ, ਬੇਸ਼ਕੀਮਤੀ ਤੁਹਾਡੀ ਜ਼ਮੀਨ ਆ।
ਪਛਤਾਓਗੇ ਇੱਕ ਵਾਰੀ ਜ਼ਮੀਨ ਆਪਣੇ ਹੱਥੋਂ ਗਵਾ ਲਈ ਤਾਂ। ਇਹ ਬੜੇ ਢੰਗ ਤਰੀਕਿਆਂ ਦੇ ਨਾਲ ਇਹ ਆਉਂਦੇ ਨੇ। ਹੁਣ ਤੁਹਾਨੂੰ ਮੈਂ ਦੱਸਦਾ, ਅੱਜ ਤੋਂ 20 ਸਾਲ ਪਹਿਲਾਂ ਆਏ, 20 ਸਾਲ ਪਹਿਲਾਂ ਆਏ ਬੈਂਕਾਂ ਰਾਹੀਂ। ਤੁਹਾਨੂੰ 5-5 7-7 ਕਿੱਲਿਆਂ ਦੇ 15-15 20-20 ਲੱਖ ਰੁਪਇਆ ਲੋਨ ਤੇ ਲਿਮਟਾਂ ਦਿੱਤੀਆਂ। ਪਤਾ ਸੀ ਮੁੜਨੇ ਨਹੀਂ, ਜ਼ਮੀਨਾਂ ਖੋਹ ਲਾਂਗੇ, ਕੁਰਕੀ ਕਰ ਲਾਂਗੇ।
ਹੂੰ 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 ਕੁਰਕੀ ਕਰ ਦਾਂਗੇ।
ਕੁਰਕੀ ਦੇ ਖਿਲਾਫ ਸਾਡੇ ਲੋਕਾਂ ਨੇ ਝੰਡੇ ਚੱਕ ਲਏ, ਉਹ ਇਹ ਪਿੱਛੇ ਹਟ ਗਏ।
ਹੂੰ ਹੂੰ
ਪੂਰੇ 20 ਸਾਲ ਬਾਅਦ ਫੇਰ ਆਏ 2020 ਚ ਕਾਲੇ ਕਾਨੂੰਨ ਲੈ ਕੇ।
ਹੂੰ
ਉਹ ਕਾਲੇ ਕਾਨੂੰਨ ਮਤਲਬ ਕਿ ਲੋਕਾਂ ਨੇ ਉੱਥੇ ਝੰਡੇ ਚੱਕ ਕੇ ਜਾ ਕੇ ਆਪਣੇ ਦਿੱਲੀ ਲਾ ਲਿਆ ਮੋਰਚਾ, ਇੱਕ ਵਾਰੀ ਉਹ ਹਮਲਾ ਰੋਕ ਲਿਆ। ਹੁਣ ਇਹ ਫੇਰ ਆ ਗਏ ਨਿਊ ਵਰਲਡ ਆਰਡਰ ਲੈ ਕੇ, ਉਹਦੀਆਂ ਨੀਤੀਆਂ ਲੈ ਕੇ ਆ ਗਏ।
ਹੂੰ ਨਿਊ ਵਰਲਡ।
ਉਹ ਕਹਿੰਦੇ ਵੀ ਅਸੀਂ ਪੂਰੀ ਦੁਨੀਆ ਦੇ ਵਿੱਚ ਆਹੀ ਜਿਹੜੀ ਕਰੰਸੀ ਆ ਉਹ ਡਿਜੀਟਲ ਕਰ ਦੇਣੀ ਆ।
ਹੂੰ
ਹੁਣ ਮੇਰੀ ਗੱਲ ਸੁਣੋ, ਜਦੋਂ ਪੂਰੀ ਦੁਨੀਆ ਦਾ ਲੈਣ ਦੇਣ ਇਹਨਾਂ ਰਾਹੀਂ ਹੋਣ ਲੱਗ ਗਿਆ, ਮੋਬਾਈਲਾਂ ਰਾਹੀਂ ਹੋਣ ਲੱਗ ਗਿਆ, ਆਪਾਂ ਜੋ ਵੀ ਮਤਲਬ ਕਿ ਕਰਦੇ ਆ, ਸਮਾਨ ਲੈਂਦੇ ਆ, ਬਾਜ਼ਾਰ ਜਾਂਦੇ ਆ, ਬਿੱਲ ਭਰਦੇ ਆ, ਤੇਲ ਪਾਉਂਦੇ ਆ, ਆਪਾਂ ਪੈਸੇ ਨਹੀਂ ਕਟਾਉਣ ਲੱਗ ਗਏ।
ਹੂੰ ਹੂੰ ਬਿਲਕੁਲ।
ਪੂਰੀ ਦੁਨੀਆ ਦੇ ਵਿੱਚ ਜਿਹੜਾ ਨੋਟ ਆ, ਨਗਦ ਆ, ਰੁਪਈਆ, ਪੈਸਾ, ਡਾਲਰ, ਜੋ ਵੀ ਜੋ ਕਾਗਜ਼ ਆ, ਉਹ ਬੰਦ ਹੋ ਗਿਆ, ਇਹਦੇ ਰਾਹੀਂ ਲੈਣ ਦੇਣ ਹੋਣ ਲੱਗ ਗਿਆ।
ਖਤਮ ਹੋ ਜਾਏ, ਬੰਦ ਹੋ
ਤੁਸੀਂ ਕੋਈ ਧਰਨਾ ਲਾ ਸਕੋਗੇ, ਕੋਈ ਮੁਜ਼ਾਹਰਾ ਕਰ ਸਕੋਗੇ, ਹੱਕ ਦੀ ਗੱਲ ਕਰ ਸਕੋਗੇ?
ਨਹੀਂ,
ਜਦੋਂ ਵੀ ਕਰੋਗੇ ਕੰਟਰੋਲ ਉਹਨਾਂ ਦੇ ਕੋਲੇ ਹੋਣਾ, ਖਾਤਾ ਬੰਦ ਕਰ ਦਿਆ ਕਰਨਗੇ ਉੱਥੋਂ।
ਕਰ ਦੇਣਗੇ।
ਤੁਹਾਡੇ ਬੈਂਕਾਂ ਦੇ ਖਾਤੇ, Aadhaar card, PAN card, voter card ਸਾਰੇ ਜੋੜ ਤੇ ਲਿੰਕ ਕਰਦੇ, ਅਟੈਚ ਕਰਤੇ।
ਹੂੰ
ਅੱਛਾ, ਉਦੋਂ ਗੱਲ ਅੱਗੇ ਕੀ ਹੋਣੀ ਹੈ? ਹੁਣ ਉਹ ਕਹਿੰਦੇ ਵੀ ਉਦੋਂ ਬਹੁਤੇ ਬੰਦੇ ਤਾਂ ਡਰ ਜਾਣਗੇ ਵੀ ਛੱਡ ਪਰੇ, ਖਾਤਾ ਬੰਦ ਹੋ ਜਾਊਗਾ ਜੇ ਧਰਨੇ ਦੇ ਵਾਗੇ ਯਾਰ, ਪੈਸਾ ਜਦੋਂ ਇਹ ਚ ਆ ਗਿਆ ਸਾਰਾ ਹਨਾ।
ਹੂੰ ਬਿਲਕੁਲ।
ਬਹੁਤੇ ਫਿਰ ਵੀ ਲੜਨਗੇ ਵੀ ਯਾਰ ਕੋਈ ਗੱਲ ਨਹੀਂ, ਜੇ ਖਾਤਾ ਬੰਦ ਹੋ ਗਿਆ, ਕਣਕ ਤਾਂ ਘਰੇ ਪਈ ਹੈ, ਬੀਜ ਕੇ ਖਾ ਲਾਂਗੇ, ਛੋਲੇ ਪਏ ਆ ਬੀਜ ਲਾਂਗੇ, ਸਰੋਂ ਬੀਜ ਕੇ ਘਾਣੀ ਕਢਾ ਲਾਂਗੇ, ਤੇਲ ਕਢਾ ਕੇ ਤੜਕਾ ਲਾ ਲਾਂਗੇ, ਕਮਾਦ ਬੀਜ ਲਾਂਗੇ, ਗੁੜ ਕਢਾ ਲਾਂਗੇ, ਮੂੰਗੀ ਬੀਜ ਲਾਂਗੇ, ਮੱਕੀ ਬੀਜ ਲਾਂਗੇ, ਘਰੇ ਬੀਜ ਪਿਆ ਨਾ।
ਹੂੰ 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 ਹੂੰ
ਹੁਣ ਉਧਰ ਵੀ ਆ ਗਏ, ਸੁਣ ਲਓ, ਉਹ GMB ਲਿਆਏ।
ਹੂੰ
ਇਹਦੇ ਵੀ ਗੌਰ ਕਰ ਲਿਓ। ਮੇਰਾ ਆਪਣਾ ਤਜਰਬਾ, ਮੈਂ ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਗਿਆ, ਉੱਥੋਂ ਮੈਂ ਬੀਜ ਲਿਆਉਣਾ ਹਰ ਸਾਲ, ਮੈਂ ਸੂਰਜਮੁਖੀ ਬੀਜਦਾ।
ਹੂੰ
ਉਹ ਮੈਂ ਜਦੋਂ ਉੱਥੋਂ ਬੀਜ ਲਿਆਂਦਾ ਤੇ ਬੀਜਿਆ ਤੇ ਇੱਕ ਵਾਰੀ ਮੈਂ ਝਾੜ ਕੇ ਰੱਖ ਲਿਆ, ਮੈਂ ਕਿਹਾ ਚੱਲ ਅਗਲੇ ਸਾਲ ਬੀਜਾਂਗੇ। ਉਹ ਅਗਲੇ ਸਾਲ ਬੀਜਿਆ, ਉੱਗਰਿਆ ਨਹੀਂ।
ਅੱਛਾ।
ਉਹ ਮੈਂ ਗਿਆ ਯੂਨੀਵਰਸਿਟੀ, ਮੈਂ ਯਾਰ ਮੈਂ ਬੀਜ ਤੁਹਾਡੇ ਕੋਲ ਲਿਆ ਪਿਛਲੇ ਸਾਲ ਤੇ ਮੈਂ ਰੱਖ ਲਿਆ ਝਾੜ ਕੇ, ਐਤਕੀ ਮੈਂ ਬੀਜਿਆ ਉੱਕਰਿਆ ਨਹੀਂ। ਉਹ ਕਹਿੰਦੇ GMB ਆ, ਇੱਕ ਵਾਰੀ ਉੱਗਰਦਾ।
ਅੱਛਾ, ਇੱਕ ਵਾਰੀ
GM ਸਰੋਂ ਦਾ ਬਹੁਤ ਵੱਡੇ ਪੱਧਰ ਤੇ ਰੌਲਾ ਪਿਆ। ਹੁਣ ਜਿਹੜਾ ਵੀ ਸਾਡੇ ਘਰੇ ਪਿਆ, ਕਣਕ ਆ, ਛੋਲੇ ਆ, ਸਰੋਂ ਆ, ਮੂੰਗੀ ਆ, ਮੱਕੀ ਆ, ਆਪਾਂ ਘਰੋਂ ਆਪਣੇ ਗੱਟੇ ਚੋਂ ਕੱਢਦੇ ਆ, ਬੋਰੇ ਚੋਂ, ਤੇ ਆਪਾਂ ਕੱਢ ਕੇ ਬੀਜ ਲੈਂਦੇ।
ਬੀਜ ਲੈਂਦੇ।
ਜਦੋਂ GMB ਆ ਗਿਆ, ਉਹ ਬਾਜ਼ਾਰ ਚੋਂ ਲੈਣਾ ਪਊ, ਦੁਕਾਨ ਤੋਂ ਲੈਣਾ ਪਊ ਹਰ ਸਾਲ ਨਵੇਂ।
ਹੂੰ
ਹੁਣ ਇਹ ਦੇਖੋ ਨੀਤੀ ਕਿਵੇਂ ਖਤਰਨਾਕ ਆ। ਹੁਣ ਜਿਹੜੇ ਬੰਦੇ ਕਹਿਣਗੇ ਵੀ ਕੋਈ ਗੱਲ ਨਹੀਂ ਯਾਰ, ਅਸੀਂ ਤਾਂ ਆਪਣਾ ਘਰੇ ਪਿਆ ਬੀਜ ਲਾਂਗੇ ਤੇ ਅਸੀਂ ਖਾਤਾ ਬੇਸ਼ੱਕ ਸਾਡਾ ਬੰਦ ਕਰਤਾ, ਉੱਥੋਂ ਪੈਸੇ ਸਾਡਾ ਲੈਣ ਦੇਣ ਬੰਦ ਕਰਤਾ, ਪਰ ਅਸੀਂ ਈਣ ਨਹੀਂ ਮੰਨਣੀ, ਅਸੀਂ ਥੱਲੇ ਨਹੀਂ ਲੱਗਣਾ, ਅਸੀਂ ਧਰਨੇ ਮੁਜ਼ਾਹਰੇ ਵੀ ਲਾਵਾਂਗੇ, ਲੜਾਂਗੇ ਵੀ, ਸੰਘਰਸ਼ ਵੀ ਕਰਾਂਗੇ।
ਹੂੰ
ਜਦੋਂ ਬੀਜ ਜੀਐਮ ਆ ਗਿਆ, ਘਰੇ ਪਿਆ ਜਿਹੜਾ ਬੀਜ ਤੁਹਾਡੇ ਉਹ ਖਤਮ ਕਰ ਦੇਣਾ ਤੇ ਦੂਜਾ ਬੀਜ ਤੁਹਾਡੇ ਘਰਾਂ 'ਚ ਲਿਆਂਦਾ ਤੇ ਉਹਨੇ ਇੱਕ ਵਾਰੀ ਉਗਰਨਾ ਤੇ ਉਹ ਬੀਜ ਲੈਣ ਲਈ ਤੁਹਾਨੂੰ ਬਾਜ਼ਾਰ ਜਾਣਾ ਪੈਣਾ ਤੇ ਬਾਜ਼ਾਰ ਜਾਣ ਖਾਤਰ ਪੈਸੇ ਲੋੜ ਪੈਣੀ ਹੈ, ਪੈਸਾ ਇਹਦੇ 'ਚ ਹੋਣਾ, ਕੰਟਰੋਲ ਉਹਨਾਂ ਦੇ ਕੋਲੇ ਹੋਣਾ।
ਖਤਮ ਹੋ ਗਿਆ। ਹੂੰ। ਫੇਰ ਜਾਣਾ ਪਊ।
ਆ ਗਏ ਨਾ ਪੂਰੀ ਤਰ੍ਹਾਂ ਮੁੱਠੀ 'ਚ।
ਵੀ ਫਸਲਾਂ ਵੀ ਇਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਬੀਜ ਸਕਾਂਗੇ।
ਇਹ ਆ ਨਿਊ ਵਰਲਡ ਆਰਡਰ ਦੀਆਂ ਨੀਤੀਆਂ। ਸਮਝਣ ਦੀ ਲੋੜ ਆ ਵੀ ਕਿਵੇਂ ਤੁਹਾਨੂੰ ਸਕੰਜੇ 'ਚ ਕੈਦ ਕਰ ਰਹੇ ਆ। ਇਸੇ ਕਰਕੇ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਦਾ ਵੀ ਸ਼ੰਭੂ ਤੇ ਖਨੌਰੀ ਸਾਡੇ ਜਿਹੜੇ ਮੋਰਚੇ ਲੱਗੇ ਇਹਨਾਂ ਗੱਲਾਂ ਦੇ ਖਿਲਾਫ ਲੱਗੇ ਆ।
ਹੂੰ।
ਪੂਰੀ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ ਵੀ ਪੰਜਾਬ ਉੱਠਿਆ। ਅਸਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜਾ ਆਉਣ ਵਾਲਾ ਸੰਕਟ ਆਉਣਾ, ਮੁਸੀਬਤ ਆਉਣੀ ਆ ਦੁਨੀਆ ਤੇ, ਉਹਦੀ ਅਗਵਾਈ ਪੰਜਾਬ ਕਰੂ, ਉਹਦੇ ਖਿਲਾਫ ਜਿਹੜਾ ਲੜੂਗਾ ਖੜ ਕੇ ਪੰਜਾਬ ਲੜੂਗਾ।
ਜੀ।
ਇਹ ਮੈਂ ਪ੍ਰੋਫੈਸਰ ਪ੍ਰੀਤਮ ਸਿੰਘ ਨੂੰ ਪੜ੍ਹ ਰਿਹਾ ਸੀ, ਆਕਸਫੋਰਡ ਯੂਨੀਵਰਸਿਟੀ ਦੇ ਵਿੱਚ ਉਹ ਗਏ, ਉਹਨਾਂ ਨੇ ਆਪਣਾ ਭਾਸ਼ਣ ਦਿੱਤਾ।
ਜੀ।
ਉਹ ਕਹਿੰਦੇ ਅਸੀਂ ਭਾਸ਼ਣ ਦੇ ਰਹੇ ਸੀ, ਇੱਕ ਗੋਰਾ ਆਇਆ, ਟਰੈਕਟਰ ਤੇ ਝੰਡਾ ਲੱਗਿਆ, ਉਹਦੇ ਲਿਖਿਆ ਆਈ ਸਪੋਰਟ ਫਾਰਮਰ, ਵੀ ਮੈਂ ਕਿਸਾਨਾਂ ਦੀ ਹਮਾਇਤ ਕਰਦਾ।
ਹੂੰ।
ਕਹਿੰਦਾ ਮੈਂ ਭਾਸ਼ਣ ਮੁਕਾਇਆ ਤੇ ਮੈਂ ਗੋਰੇ ਕੋਲ ਉਤਰ ਕੇ ਗਿਆ। ਮੈਂ ਪੁੱਛਿਆ ਵੀ ਤੂੰ ਰਹਿਣਾ ਕਿੱਥੇ ਆ? ਕਹਿੰਦਾ ਵੀ ਆਕਸਫੋਰਡ ਯੂਨੀਵਰਸਿਟੀ ਦੇ ਪਿਛਲੇ ਪਾਸੇ ਮੇਰਾ ਘਰ ਆ ਤੇ ਮੈਂ ਇੱਥੇ ਰਹਿਣਾ, ਤੇ ਮੈਂ ਅੱਜ ਪਤਾ ਲੱਗਿਆ ਸੀ ਵਿਦਿਆਰਥੀਆਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਰੈਲੀ ਰੱਖੀ ਹੈ। ਉਹ ਕਹਿੰਦਾ ਵੀ ਤੂੰ ਕਿਸਾਨਾਂ ਬਾਰੇ ਖੇਤੀ ਕਰਦਾ? ਕਹਿੰਦਾ ਖੇਤੀ ਤਾਂ ਨਹੀਂ ਕਰਦਾ ਮੈਂ, ਮਾੜੀ ਮੋਟੀ ਕਰਦਾ ਪਰ ਬਹੁਤੀ ਨਹੀਂ ਮੈਂ ਕਰਦਾ, ਪਰ ਮੈਨੂੰ ਇੰਨਾ ਮੈਂ ਜ਼ਰੂਰ ਸੁਣਨਾ ਵੀ ਐਂ ਕਰਕੇ ਇੱਥੇ ਮੈਨੂੰ ਪਤਾ ਲੱਗਿਆ ਸੀਗਾ ਅਖਬਾਰਾਂ 'ਚ, ਉੱਥੇ ਪੇਪਰਾਂ 'ਚ ਖਬਰ ਲੱਗੀ ਸੀ ਵੀ ਕੋਈ ਭਾਰਤ ਦੇ ਵਿੱਚੋਂ ਬੰਦੇ ਇੱਥੇ ਆ ਕੇ ਜਿਹੜੇ ਪ੍ਰਚਾਰ ਕਰਨ ਬੁਲਾਰੇ ਬੰਦੇ ਆ ਰਹੇ। ਤਾਂ ਕਹਿੰਦਾ ਮੈਂ ਇਸ ਕਰਕੇ ਇੱਥੇ ਉੱਠ ਕੇ ਆ ਗਿਆ। ਉਹ ਕਹਿੰਦਾ ਮੈਂ ਨਾ 2020 ਦਾ ਜਿਹੜਾ ਅੰਦੋਲਨ ਸੀਗਾ, ਕਿਸਾਨੀ ਮੋਰਚਾ ਸੀ, ਉਹਦੇ ਬਾਰੇ ਪੜ੍ਹਿਆ ਵੀ ਭਾਰਤ ਅੰਦਰ ਇੱਕ ਪੰਜਾਬ ਆ, ਉੱਥੇ ਇੱਕ ਕੌਮ ਆ, ਜਦੋਂ ਉਹ ਉੱਠਦੀ ਆ ਨਾ, ਉਹ ਮਨੁੱਖਤਾ ਦੀ ਭਲਾਈ ਲਈ ਉੱਠਦੀ ਆ ਤੇ ਜਿਹੜੇ ਮੋਰਚਿਆਂ 'ਚੋਂ ਕੁੱਦਦੀ ਆ ਉਹ ਮੋਰਚੇ ਫਤਿਹ ਕਰਦੀ ਆ।
ਹੂੰ। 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 ਜੀ।
ਵੀ ਸਾਨੂੰ ਵੀ ਲੱਗਦਾ ਵੀ ਜਿਹੜਾ ਨਿਊ ਵਰਲਡ ਆਰਡਰ ਵਾਲੀਆਂ ਨੀਤੀਆਂ ਆ ਗਈਆਂ, ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣ ਦੀਆਂ ਜਿਹੜੀਆਂ ਗੱਲਾਂ ਚੱਲ ਪਈਆਂ, ਵੀ ਜੇ ਇਹਨੂੰ ਕੋਈ ਬਚਾਊਗਾ ਤਾਂ ਉਹ ਲੋਕ ਬਚਾਉਣਗੇ।
ਹੂੰ।
ਦੇਖੋ ਗੋਰੇ ਵੀ ਤੁਹਾਡੇ ਕੋਲੋਂ ਕਿੱਡੀ ਉਮੀਦ ਲਾਈ ਬੈਠੇ ਆ, ਤੇ ਆਪਾਂ ਜੇ ਘਰਾਂ 'ਚ ਕੁੰਡੇ ਲਾ ਕੇ ਬਹਿ ਜਾਂਗੇ ਗਲਤ ਆ ਨਾ।
ਬਿਲਕੁਲ। ਤਾਂ ਗਲਤੀ ਹੈ।
ਇਹ ਸਾਡੀਆਂ ਆਉਣ ਵਾਲੀਆਂ ਬਾਈ ਨਸਲਾਂ ਨੂੰ ਬਚਾਉਣ ਦੀ ਲੜਾਈ ਆ। ਇਹ ਨਾ ਨਿਰਾਸ਼ ਹੋਵੋ ਵੀ ਉੱਥੇ ਗਾਹਾਂ ਦਿੱਲੀ ਨਹੀਂ ਜਾਇਆ ਗਿਆ, ਕੋਈ ਗੱਲ ਨਹੀਂ, ਸਾਡੀ ਗੱਲ ਜਾ ਰਹੀ ਹੈ ਯਾਰ, ਜਾਵਾਂਗੇ।
ਹੂੰ। ਹੂੰ।
ਜਿਹੜੇ ਕਹਿੰਦੇ ਆ, ਮੈਨੂੰ ਪਹਿਲਾਂ ਹੀ ਬਹੁਤ ਸਵਾਲ ਹੁੰਦੇ ਰਹੇ ਪਿਛਲੇ ਮੋਰਚੇ 'ਚ ਵੀ ਇੱਥੇ ਜਿੱਤਾਂਗੇ, ਮੈਂ ਕਿਹਾ ਜਿੱਤਾਂਗੇ। ਅੱਜ ਵੀ ਕਹਿਣਾ, ਜੇ ਸ਼ੰਭੂ ਖਨੌਰੀ ਬੈਠੇ ਆ, ਕੁਛ ਲਏ ਬਿਨਾਂ ਪਿੱਛੇ ਨਹੀਂ ਹਟਦੇ,
ਹੂੰ। ਜੀ।
ਡਟੇ ਰਹੋ ਮੇਰਾ ਵੀਰ।
ਧੰਨਵਾਦ ਬਾਈ।